ਮੰ ਲਓ ਵੀ ਇੱਕ ਰਾਈਡ ਆਪਾਂ ਕਿਤੇ ਲਾਈ ਕਿਤੇ ਆਪਾਂ ਇੱਥੋਂ ਲੈ ਕੇ ਮੈਂ ਗ੍ਰੈਂਡ ਬੋਕ ਤੱਕ 15 ਮਿੰਟ ਚ ਪਹੁੰਚ ਸਕਦਾ ਹਾਂ ਰਸਤੇ ਚ ਲੱਗ ਗਿਆ ਜਾਮ ਜਾਮ ਲੱਗਿਆ ਰਿਹਾ ਅੱਧਾ ਪੂਣਾ ਘੰਟਾ ਉਹ ਅੱਧੇ ਪੂਨੇ ਘੰਟੇ ਚ ਇੱਕ ਰੁਪਈਆ ਨਹੀਂ ਵਧਣਾ ਉਥੇ ਆਵਾਂ ਉਥੇ ਹੀ ਰਹਿਣਾ ਚਾਰਜ ਜਿਹੜੇ ਕਸਟਮਰ ਨੂੰ ਸ਼ੋਅ ਹੋ ਗਿਆ ਉਹੀ ਰਹਿਣਾ ਉਹਦੇ ਚ ਤੇਲ ਤਾਂ ਫੁੱਕਦੇ ਆ ਨਾ ਕਸਟਮਰ ਨੂੰ ਕੰਪਨੀ ਨੂੰ ਇਹ ਤਾਂ ਨੋਟਿਸ ਕਰਨਾ ਚਾਹੀਦਾ ਨਾ ਉਹਨਾਂ ਦੇ ਜੀਪੀਐਸ ਟਰੈਕਰ ਦੇ ਉੱਤੇ ਇਹ ਚੀਜ਼ ਤਾਂ ਹੁੰਦੀ ਨਾ ਵੀ ਕੰਪਨੀ ਇੱਕ ਜਗ੍ਹਾ ਗੱਡੀ ਇੱਕ ਜਗ੍ਹਾ ਸਟਕ ਖੜੀ ਆ ਕੋਈ ਰੀਜ਼ਨ ਹੋਊਗਾ ਹੂੰ ਕਿਸੇ ਨੂੰ ਸ਼ੌਂਕ ਤਾਂ ਹੁੰਦਾ ਨਹੀਂ ਤਾਂ ਇਹ ਇਹ ਦੋ ਕਮੀਆਂ ਐਪ ਬੇਸ ਕੰਮ ਦੇ ਵਿੱਚ ਹੈਗੀਆਂ ਨੇ ਇਹਨਾਂ ਤੇ ਗੌਰ ਕੀਤਾ ਜਾਵੇ ਤਾਂ ਐਪ ਬੇਸ ਕੰਮ ਮਾੜਾ ਨਹੀਂ ਹੈਗਾ ਬਹੁਤ ਜਣਾਂ ਨੂੰ ਰੋਜ਼ਗਾਰ ਮਿਲਿਆ ਵਾ ਨਹੀਂ ਇੱਕ ਤਾਂ ਇਹ ਵੀ ਸੀਗਾ ਚਲੋ ਵੀਡੀਓ ਵਾਇਰਲ ਹੁੰਦੀਆਂ ਨੇ ਵੀ ਸਾਡਾ ਦੇਖੋ ਵੀ ਆ ਚਾਰਜਸ ਸ਼ੋ ਕਰ ਜੇ ਸਭੇ ਨਾਲ ਤੇ ਐਨੇ ਚਾਰਜਸ ਸ਼ੋ ਕਰ ਰਹੇ ਸੀ ਇਹ ਤੋਂ ਵੱਧ ਕੇ ਇੱਕ ਦਾ ਵੀ ਐਦਾਂ ਕਿ ਹੋ ਗਿਆ ਵੀ ਇਹ ਲੰਬੀ ਦੀ ਆਵਾਜ਼ ਨੰਬਰ ਫ੍ਰੀਜ਼ਨਸ ਹੁੰਦੇ ਆ ਉਹਦੇ ਰੀਜ਼ਨ ਇਹ ਹੁੰਦਾ ਮੇਨਲੀ ਵੀ ਜਿਹੜਾ ਹੁਣ ਆਪਾਂ ਨੂੰ ਐਪ ਵੇਸ ਜਦੋਂ ਆਪਾਂ ਬੁੱਕ ਕਰਦੇ ਨਾ ਜਿਹੜਾ ਰੂਟ ਦਿਖਾਉਂਦਾ ਵਾ ਕਸਟਮਰ ਕਹਿੰਦੇ ਵੀ ਮੈਂ ਆਹ ਰੂਟ ਤੋਂ ਨਹੀਂ ਜਾਣਾ ਮੈਂ ਹੋਰ ਦੂਜੇ ਰੂਟ ਤੋਂ ਜਾਣਾ ਮੈਂ ਰਾਸਤੇ 'ਚ ਕੋਈ ਸਮਾਨ ਫੜਨਾ ਵਾ ਤਾਂ ਉਦੋਂ ਚਾਰਜਸ ਵਧਨੇ ਲਾਜ਼ਮੀ ਆ ਕਸਟਮਰ ਨੂੰ ਵੀ ਸੋਚਣਾ ਚਾਹੀਦਾ ਨਾ ਮੈਨੂੰ ਕਿਹੜਾ ਮੈਪ ਦਾ ਰੂਟ ਦਿਖਾਇਆ ਡਰਾਈਵਰ ਨੂੰ ਵੀ ਦੇਖਣਾ ਚਾਹੀਦਾ ਹੁਣ ਆਪਾਂ ਕਈ ਵਾਰ ਛੋਟਾ ਰੂਟ ਵੀ ਲੈ ਲੈਂਦੇ ਆ ਤਾਂ ਪੈਸੇ ਘੱਟ ਵੀ ਜਾਂਦੇ ਆ ਲੰਬਾ ਰੂਟ ਲਾਵਾਂਗੇ ਤਾਂ ਵਧਣਗੇ ਵੀ ਤਾਂ ਸਹੀ ਤੇ ਇਹ ਚੀਜ਼ਾਂ ਹੈਗੀਆਂ ਨੇ ਅਛਾ ਇਹ ਐਪਸ ਦੇ ਵਿੱਚ ਇੱਕ ਜਦੋਂ ਸਟਾਰਟਿੰਗ ਹੋਈ ਆ ਕਹਿੰਦੇ ਉਦੋਂ ਡਰਾਈਵਰਾਂ ਵਾਲੇ ਮੁੰਡਾ ਨੇ ਬਹੁਤ ਪੈਸੇ ਕਮਾਏ ਵੀ 45-42 ਹਜ਼ਾਰ ਰੁਪਏ ਮਹੀਨੇ ਦਾ ਅੱਗਰ ਦਾ 60-60 ਹਜ਼ਾਰ ਵੀ ਕਮਾਇਆ ਮੇਰੇ 45 ਹਜ਼ਾਰ ਸਾਨੂੰ ਪੱਕਾ ਮਿਲਦਾ ਹੁੰਦਾ ਸੀਗਾ ਪਹਿਲੇ 1 ਤੋਂ 1.5 ਸਾਲ ਤੱਕ ਓਕੇ ਗੱਡੀ ਕੰਮ ਮਿਲੇ ਨਾ ਮਿਲੇ ਤੁਹਾਨੂੰ 45 ਹਜ਼ਾਰ ਮਿਲ ਲੈ ਮਿਲਣ ਕਿਹੜੇ ਸਾਲ ਦੀ ਗੱਲ ਹੈ ਇਹ 2015 ਦੀ 2015 ਤੋਂ 16 ਦੇ ਮਿੰਟ ਤੱਕ ਐਪ ਦੇ ਵਿੱਚ ਹਾਂ ਇਹ ਪੱਕੇ ਪੈਸੇ ਹੁੰਦੇ ਸੀਗੇ ਫਿਰ ਜਦੋਂ ਆਪਾਂ ਅਸੀਂ ਆਪਣੀਆਂ ਫੇਕ ਬੁਕਿੰਗਾਂ ਪਾਉਣ ਲੱਗੇ ਹਾਂ ਠੀਕ ਹੈ ਥੋੜਾ ਥੋੜਾ ਕੰਪਨੀ ਨੂੰ ਆਏ ਲੱਗਣ ਲੱਗਾ ਵੀ ਕੰਮ ਨਿਕਲਣ ਲੱਗਾ ਕੰਪਨੀ ਨੇ ਸਿਸਟਮ ਸ਼ੁਰੂ ਕਰਤਾ ਰਾਈਡ ਬੇਸ ਵੀ ਡਰਾਈਵਰ ਬੰਦਾ ਜਾਂ ਕੋਈ ਵੀ ਓਨਰ ਬੰਦਾ ਟੈਕਸੀ ਵਾਲਾ ਬੰਦਾ ਵੱਧ ਤੋਂ ਵੱਧ ਟਾਈਮ ਦਵੇ ਤੇ ਕਸਟਮਰ ਨੂੰ ਪਰੇਸ਼ਾਨੀ ਨਾ ਹੋਵੇ ਹਾਂ ਤਾਂ ਉਹਦੇ ਚ ਫਿਰ ਆਪਣੇ ਪੰਜਾਬੀ ਭਰਾ ਫੇਕ ਬੁਕਿੰਗਾਂ ਇੰਨੀਆਂ ਜ਼ਿਆਦੀਆਂ ਵੀ ਤੁਸੀਂ ਸੋਚ ਨਹੀਂ ਸਕਦੇ ਜੇ ਹਜ਼ਾਰ ਜੈਨੂਇਨ ਬੁਕਿੰਗਾਂ ਤਾਂ 9000 ਫੇਕ ਬੁਕਿੰਗ ਹੁੰਦੀ ਸੀ ਹਾਂ ਕਿਉਂਕਿ ਫੇਕ ਬੁਕਿੰਗ ਦੇ ਹਿਸਾਬ ਨਾਲ ਸਾਨੂੰ ਕਮਿਸ਼ਨ ਮਿਲਦਾ ਸੀ ਹਾਂ ਤੂੰ ਮੋਟਾ ਮੋਟਾ ਤਾਂ ਦੱਸਦਾ ਵੀ 25 ਬੁਕਿੰਗਾਂ ਦਾ ਸਾਨੂੰ 2700 ਕਮਿਸ਼ਨ ਮਿਲਦਾ ਹੁੰਦਾ ਸੀਗਾ ਤੇ ਜਿੰਨਾ 25 ਬੁਕਿੰਗਾਂ ਦਾ ਕੈਸ਼ ਆ ਉਹ ਵੀ ਸਾਡੇ ਕੋਲ ਹੀ ਹੁੰਦਾ ਸੀਗਾ ਕੰਪਨੀ ਨੇ ਜੋ ਆਪਣਾ 5-7% ਲੈਣਾ ਉਹ ਤਾਂ ਲੈਣਾ ਹੀ ਲੈਣਾ ਸੀਗਾ ਹਾਂ ਬਾਕੀ ਸਾਰਾ ਸਾਡੇ ਕੋਲ ਹੁੰਦਾ ਸੀਗਾ ਉਹਦੇ ਚ ਫੇਰ ਆਪਾਂ ਸਿਆਣੇ ਬਣ ਜੰਨੇ ਆ ਵੀ ਅਸੀਂ ਬੁਕਿੰਗਾਂ ਪੂਰੀਆਂ ਕਰ ਲਈਆਂ 27 ਦੀਆਂ 27 ਜਿਵੇਂ ਮਰਜ਼ੀ ਕਰ ਲਈਏ ਤੇ ਉਹ 25 ਬੁਕਿੰਗਾਂ ਦੇ ਚੱਕਰ 'ਚ ਫੇਕ ਬੁਕਿੰਗਾਂ ਜ਼ਿਆਦੀਆਂ ਹੋ ਗਈਆਂ ਫਿਰ ਕੰਪਨੀ ਨੂੰ ਤਾਂ ਇਹੀ ਹੋ ਗਿਆ ਨਾ ਵੀ ਸਾਡੀ ਬੁਕਿੰਗ ਬਹੁਤ ਜ਼ਿਆਦੀ ਹੋ ਗਈ ਹਾਂ ਫਿਰ ਉਹਨਾਂ ਨੇ ਕਮਿਸ਼ਨ ਬੰਦ ਕਰਤੇ ਫੇਰ ਪੈ ਗਿਆ ਵੀ ਹੁਣ ਸਾਨੂੰ ਕਮਾਈ ਨਹੀਂ ਹੁੰਦੀ ਕਮਾਈ ਹੁਣ ਵੀ ਹੁੰਦੀ ਆ ਪਰ ਹੁਣ ਮਿਹਨਤ ਕਰਨੀ ਪੈਂਦੀ ਆ ਤੇ ਉਦੋਂ ਫਿਰ ਆਈਡੀਆਂ ਵੀ ਬਲੌਕ ਹੋਈਆਂ ਸੀ ਬਹੁਤ ਜਿਆਦੀਆਂ ਵੀਰੇ ਮੈਂ ਖੁੱਲ ਪਉਂਦਾ ਰਿਹਾ ਯਾਰ ਮੈਂ ਝੂਠ ਕੇ ਬੋਲਣਾ ਅਜਾ ਬਲੌਕ ਹੋ ਗਿਆ ਉਹ ਆਈਡੀ ਬਹੁਤ ਹੋਈਆਂ ਨੇ ਬਹੁਤ ਹੋਈਆਂ ਨੇ ਬੜੇ ਲੋਕੀ ਫੋਨ ਬਦਲ ਦਿੰਦੇ ਮੈਂ ਕਹਿੰਦਾ ਮੋਬਾਈਲ ਵਾਲਿਆਂ ਦਾ ਇੰਨਾ ਕੰਮ ਚੱਲ ਪਿਆਣਾ ਨਾ ਉਦੋਂ ਇੰਨੇ ਫੋਨ ਖਰੀਦਦੇ ਹੁੰਦੇ ਸੀ ਟੈਕਸੀ ਵਾਲੇ ਬੰਦੇ ਹਾਂ ਹਾਂ ਕਿਉਂਕਿ ਇੱਕ ਫੋਨ ਦੇ ਵਿੱਚ ਇੱਕ ਓਲਾ ਦੀ ਐਪ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਬੁਕਿੰਗਾਂ ਖੁੱਲ ਜਾਂਦੀਆਂ ਸੀਗੀਆਂ ਕਿਸੇ ਚ 10 ਵੀ ਖੁੱਲ ਜਾਂਦੀਆਂ ਸੀਗੀਆਂ ਤੇ ਉਹ ਫਿਰ ਨੰਬਰ ਆਫ ਫੋਨ ਲੈਣੇ ਪੈਂਦੇ ਸੀਗੇ ਨੰਬਰ ਆਫ ਆਈਡੀਆਂ ਬਣਾ ਕੇ ਡੈਰੀਆਂ ਤੇ ਲਿਖਿਆ ਹੁੰਦੇ ਸੀ ਨੰਬਰ ਉਹਨਾਂ ਨੇ ਪਾਸਵਰਡ ਲਿਖੇ ਹੁੰਦੇ ਸੀ ਫੇਕ ਮੂਗੀਆਂ ਪਾਉਣੀਆਂ ਇੱਕ ਗੱਡੀ 'ਚ ਬਹਿਣਾ ਸੱਤ ਜਾਣਿਆਂ ਨੇ ਸੱਤਾਂ ਦੇ ਫੋਨ ਓਨ ਰੱਖਣੇ ਆ ਸੱਤਾਂ ਨੂੰ ਇੱਕੋ ਜਗ੍ਹਾ ਰਾਈਡ ਪਾਣੀ ਇੱਕੋ ਜਗ੍ਹਾ ਉਹਨਾਂ ਨੇ ਡ੍ਰੌਪ ਕਰ ਦੇਣਾ ਓਕੇ ਕੰਪਨੀ ਪਾਗਲ ਥੋੜੀ ਹੈ ਯਾਰ ਉਹ ਵੀ ਚੈੱਕ ਕਰਦੀ ਹੈ ਕੁਛ ਨਾ ਕੁਛ ਫਿਰ ਅਸੀਂ ਬਾਅਦੋਂ ਗੱਲਾਂ ਕਰਦੇ ਵੀ ਸਾਨੂੰ ਕੰਮ ਨਹੀਂ ਮਿਲਦਾ ਅੱਜ ਜੇ ਉਹ ਹੀ ਪੱਚੀ ਬੁਕਿੰਗਾਂ ਜੇ ਆਪਾਂ ਅੱਜ ਜੈਨੂਨ ਲਾਉਣੀਆਂ ਹੋਣ ਨਾ ਵੀਰੇ 25 ਬੁਕਿੰਗਾਂ ਤਾਂ ਦਿਨ 'ਚ 14 ਤੋਂ 1 ਤੇ ਉਦੋਂ ਅਸੀਂ 7-7 ਘੰਟਿਆਂ ਚ ਬੜਕਾ ਕੇ ਮਾਰਦੇ ਸੀਗੇ ਵੀ ਲੋ ਜੀ ਪੂਰੇ ਹੋ ਗਏ ਪੂਰੇ ਹੋ ਗਏ ਵੀ ਸਾਨੂੰ ਸਾਡਾ ਕਮਿਸ਼ਨ ਮਿਲ ਜਾਏ ਬਸ ਹੋਰ ਵੀ ਪ੍ਰੋਬਲਮਸ ਹੈਗੀਆਂ ਨੇ ਇੰਦੀਆਂ ਹੁਣ ਹੁਣ ਤਾਂ ਬੱਸ ਇਹ ਵੀ ਜਿਵੇਂ ਰੇਟਸ ਨਹੀਂ ਵੱਧਦੇ ਤਾਂ ਫਿਰ ਕਸਟਮਰ ਨੂੰ ਜੇ ਰਿਕੁਐਸਟ ਵੀ ਕੋਈ ਕਰ ਦੇਵੇ ਤੁਸੀਂ ਇੰਨੇ ਪੈਸੇ ਵੱਧ ਦੇ ਦਿਓ ਜਾਂ ਕਿਸੇ ਨੂੰ ਜਿਵੇਂ ਹੁਣ ਪ੍ਰੋਬਲਮਸ ਨੇ ਆਊਟਰ ਡ੍ਰੌਪ ਕਰਨ ਜਾਣਾ ਮੰਨ ਲਓ ਕਿਸੇ ਨੂੰ ਮੁੱਲਾਪੁਰ ਦੀ ਰਾਈਡ ਪੈ ਗਈ ਕਿਸੇ ਨੂੰ ਸਾਇਆਂ ਦੀ ਪੈ ਗਈ ਉੱਚ ਕੰਪਨੀ ਨੂੰ ਚਾਹੀਦਾ ਵੀ ਜਿੰਨੀ ਜਿਹੜੀ ਆਊਟਰ ਦੀ ਇੰਟਰ ਸਿਟੀ ਦੀ ਰਾਈਡ ਹੋਵੇ ਉਹਦੇ ਵਿੱਚ 100-150 ਰੁਪਿਆ ਅਲੱਗ ਤੋਂ ਐਡ ਹੋਵੇ ਹਾਂ ਜਾਂ ਕਸਟਮਰ ਨੂੰ ਮੈਂਸ਼ਨ ਹੋਵੇ ਵੀ ਤੁਸੀਂ ਇੰਨਾ ਐਕਸਟਰਾ ਪੇ ਕਰਨਾ ਵਾ ਕਿਉਂਕਿ ਬੰਦੇ ਨੇ ਸਾਇਆਂ ਤੋਂ ਲੈ ਕੇ ਉਹਨੂੰ ਨੈਗਿਲ ਨਹਿਰ ਤੱਕ ਜਾਂ ਐਟ ਲੀਸਟ ਆਲੰਗੀਰ ਤੱਕ ਵਾਪਸ ਖਾਲੀ ਆਉਣਾ ਹੀ ਪੈਣਾ ਨਹੀਂ ਰਾਈਡ ਮਿਲਦੀ ਵਾਪਸ ਉਥੋਂ ਤਾਂ ਇਹ ਪ੍ਰੋਬਲਮਸ ਹੈਗੀਆਂ ਨੇ ਪਰ ਹੁਣ ਕੰਪਨੀ ਨੂੰ ਕਿਵੇਂ ਅਪੀਲ ਕੀਤੀ ਜਾਵੇ ਕੋਈ ਆਫਿਸ ਵੀ ਨਹੀਂ ਹੈਗਾ ਸਾਡੇ ਇੱਥੇ ਅਪਰੋਚ ਕਰਨ ਨੂੰ ਇਹ ਬੜੀ ਦਿੱਕਤ ਹੈ ਪਹਿਲਾਂ ਆਫਿਸ ਹੁੰਦੇ ਸੀ ਹੁਣ ਆਫਿਸ ਨਹੀਂ ਹੈ ਗਿਆ ਅਪਰੋਚ ਕਰਨ ਨੂੰ ਜਿੱਦੋਂ ਹੁੰਦੇ ਸੀ ਉਹ ਦਿਨਾਂ ਨੇ ਬੌਨਸਰ ਰੱਖੇ ਹੁੰਦੇ ਸੀਗੇ ਤੁਹਾਨੂੰ ਪਤਾ ਵੀ ਆਪਣੇ ਬੰਦੇ ਖੜਾ ਖੜਵੇਂ ਵਾਲੇ ਆ ਬਸ ਦੋ ਵਾਰ ਸੁਣ ਲਈਸ ਹੋਵੇਗਾ ਤੀਜੀ ਵਾਰ ਨੂੰ ਦੋਬਿਲ ਕਰ ਦਿੰਦੇ ਪਰ ਕੋਈ ਗੱਲ ਨਹੀਂ ਸੁਣਨੀ ਚਾਹੀਦੀ ਹੈ ਕੰਪਨੀ ਨੂੰ ਵੀ ਠੀਕ ਆ ਬਾਕੀ ਆਪਣੇ ਬੰਦੇ ਨੂੰ ਫੇਕ ਕੰਮ ਹੁਣ ਤਾਂ ਫੇਕ ਕੰਮ ਲਖਤਮ ਹੀ ਹੋਏਗਾ ਮਹੌਨ ਦਾ ਫੇਕ ਕੰਮ ਹੋ ਹੀ ਨਹੀਂ ਸਕਦਾ ਕਿਉਂਕਿ ਹੁਣ ਕਮਿਸ਼ਨ ਨਹੀਂ ਹੈਗਾ ਤਾਂ ਹੁਣ ਕੰਪਨੀ ਨੂੰ ਸੁਣਨੀ ਚਾਹੀਦੀ ਆ ਵੀ ਜਿਹੜੀ ਆ ਇੱਕ ਜਦ ਜਿਹੜਾ ਟ੍ਰੈਫਿਕ ਦੇ ਵਿੱਚ ਜਾਂ ਮਲਟੀਪਲ ਸਟਾਪਸ ਲੈਣਦੇ ਆ ਲੋਕੀ ਉਹਦੇ ਚ ਸਾਨੂੰ ਐਕਸਟਰਾ ਪੈਸੇ ਮਿਲਣ ਹੂੰ ਤੇ ਦੂਜਾ ਛੋਟੀ ਰਾਈਡ ਜਿਹੜੀ ਦੂਰੋਂ ਪਿਕਅਪ ਕਰਨੀ ਪਵੇ ਉਹਦੇ ਐਕਸਟਰਾ ਪੈਸੇ ਮਿਲਣ ਹੂੰ ਇਹ ਚੀਜ਼ਾਂ ਚਾਹੀਦੀਆਂ ਨੇ ਇੱਕ ਆਊਟਰ ਕੋਈ ਡ੍ਰੌਪ ਕਰਨ ਜਾਵੇ ਇੰਟਰ ਸਿਟੀ ਤਾਂ ਉਹਨੂੰ ਉਹਦੇ ਚ ਜਿੰਨੇ ਦੀ ਰਾਈਡ ਆ ਐਟ ਲੀਸਟ ਉਹਦੇ ਅੱਧੇ ਤਾਂ ਹੋਰ ਮਿਲਣਾ ਵੀ ਘੱਟੋ ਘੱਟ ਉਹ ਵਾਪਸ ਆਉਣ ਦਾ ਆਪਣਾ ਤੇਲ ਦਾ ਖਰਚਾ ਤਾਂ ਪੂਰਾ ਕਰੇ ਜੇ ਜਦੋਂ ਤੁਸੀਂ ਆਫਿਸ ਵਗੈਰਾ ਜਾਂਦੇ ਸੀ ਜਿਵੇਂ ਕਹਿੰਦੇ ਆ ਵੀ ਬੌਂਸਰ ਰੱਖੇ ਹੁੰਦੇ ਨੇ ਜਿਵੇਂ ਜ ਰੱਖੇ ਸੀ ਤਾ ਇਦਾਂ ਦਾ ਕੁਝ ਹੋਇਆ ਕਿਤੇ ਵੀ ਵੀ ਵਾਰ ਕਰਿਆ ਹੋਵੇ ਬਾਉਂਸਰਸ ਨੇ ਵਾਰ ਤਾਂ ਨਹੀਂ ਮਤਲਬ ਨਹੀਂ ਬਾਹਰ-ਬਾਹਰ ਕਰਿਆ ਹੋਵੇ ਹਾਂ ਲੜਾਈ ਬਾਹਰ ਕੱਢ ਦਿੰਦੇ ਆ ਉਹ ਹੂੰ ਮਤਲਬ ਲੜਾਈਆਂ ਹੁੰਦੀਆਂ ਰਹੀਆਂ ਨੇ ਬਹੁਤ ਵਾਰੀ ਕਹਿੰਦੇ ਜੋ ਨਹੀਂ ਸੁਣਦੇ ਸੀਗੇ ਹੁਣ ਉਹਨਾਂ ਨੇ ਕਿਉਂਕਿ ਕਸਟਮਰ ਦਾ ਨਾ ਕੰਪਨੀ ਦਾ ਜਿਆਦਾ ਕੰਮ ਹੁੰਦਾ ਵੀ ਅਸੀਂ ਕਸਟਮਰ ਦਾ ਵੱਧ ਬਲੀਵ ਕਰਨਾ ਹਾਂ ਜਿਹੜਾ ਹੁਣ ਕੰਪਨੀ ਚੱਲਦੀ ਤਾਂ ਸਾਡੇ ਸਾਹ ਰਹੀ ਆ ਕਹਿਣ ਨੂੰ ਕਹਿੰਦੇ ਵੀ ਤੁਸੀਂ ਸਾਡੇ ਪਾਰਟਨਰ ਹੋ ਉਬਰ ਦੇ ਵਿੱਚ 파ਟਨਰ ਨਾਮ ਦਾ ਸ਼ਬਦ ਵਰਤਿਆ ਜਾਂਦਾ ਪਰ 파ਟਨਰ ਨੂੰ 파ਟਨਰ ਦੇ ਸੁਣਿਆ ਵੀ ਤੇ ਜਾਣ 파ਟਨਰ ਦੇ 파ਟਨਰ ਦੇ ਸੁਝਾਸ਼ਨ ਵੀ ਲੈ ਜਾਣ ਕਦੀ ਨਹੀਂ ਲੈ ਜਾਂਦੇ ਸੁਝਾਸ਼ਨ ਲੈ ਜਾਣ ਜੇ ਕਸਟਮਰ ਨੇ ਮੰਨ ਲਓ ਵੀ ਕਸਟਮਰ ਨੇ ਕੋਈ ਵੀ ਤੁਹਾਨੂੰ ਕੰਪਲੇਂਟ ਪਾਤੀ ਕੁਝ ਵੀ ਪਾਤੀ ਨਾਲ ਹੀ ਤੁਹਾਨੂੰ ਵਾਰਨਿੰਗ ਆ ਜਾਣੀ ਆ ਚਾਹੇ ਉਹ ਗਲਤੀ ਪਾ ਦੇ ਉਹਨੂੰ ਵੈਰੀਫਾਈ ਨਹੀਂ ਕਰਨਾ ਉਹ ਵੈਰੀਫਾਈ ਵੀ ਤਾਂ ਕਰਨਾ ਚਾਹੀਦਾ ਕੋਈ ਬੰਦਾ ਭੇਜੋ ਕਸਟਮਰ ਵੀ ਗਲਤ ਹੋ ਸਕਦਾ ਟੋਟੂ ਗੋਲ ਵੀ ਪਾਵਰ ਤਾਂ ਹੁੰਦੀ ਆ ਉਸ ਨੂੰ ਰੇਟਿੰਗ ਨਾਲ ਹੀ ਰੇਟਿੰਗਸ ਦੀ ਪਾਵਰ ਹੁੰਦੀ ਆ ਵੀਰੇ ਮੈਂ ਤਾਂ ਹਰੇਕ ਨੂੰ ਇਹ ਅਪੀਲ ਕਰਦਾ ਵੀ ਤੁਸੀਂ 5 ਸਟਾਰ ਰੇਟਿੰਗ ਕਿਸੇ ਕਸਟਮਰ ਨੂੰ ਨਾ ਦਿਓ ਤੁਸੀਂ 5 ਤੋਂ ਥੱਲੇ ਹੀ ਦਿਓ 4 ਤੋਂ ਵੀ ਥੱਲੇ ਹੀ ਦਿਓ ਜੇ ਕਸਟਮਰ ਕਿਉਂਕਿ ਅਸੀਂ ਕਿਸੇ ਦੇ ਦਿਲ ਦਾ ਪੇਟ ਨਹੀਂ ਪਾ ਸਕਦੇ ਵੀਰੇ ਕਈ ਬੰਦੇ ਚੰਗੀ ਰਾਈਡ ਲੈ ਕੇ ਵੀ ਜਾਣ ਕੇ ਕਹਿ ਦੇਣਗੇ ਵੀ ਇਹ ਨਹੀਂ ਇਹ ਕੋਈ ਹੋਰ ਚਲਾ ਰਿਹਾ ਸੀਗਾ ਸਾਨੂੰ ਇਹਨਾਂ ਨੇ ਵੱਧ ਕੈਸ਼ ਮੰਗ ਲਿਆ ਬੈਸੇ ਹੀ ਬਸ ਇਹ ਬੜੀਆਂ ਦਿੱਕਤਾਂ ਹੁੰਦੀਆਂ ਨੇ ਇਹ ਚੀਜ਼ਾਂ ਦੀ ਰਸਵਰਟ ਜੀ ਮੰਨ ਲਓ ਤੋਂ ਤੋਂ ਵੈਸੇ ਵੀ ਪ੍ਰੋਬਲਮ ਹੀ ਬਹੁਤ ਹੋਦੀ ਹੋਊਗੀ ਚਾਹੇ ਤੁਸੀਂ ਜਲਵੇ ਚਾਹੇ ਤੁਹਾਡੇ ਅੱਗੇ ਜਿਹੜੇ EMPLOYEES ਰੱਖੇ ਤੁਸੀਂ ਡਰਾਈਵਰ ਉਹ ਚਲੇ ਗਏ ਕਿਸੇ ਕੁੜੀ ਨੇ ਕਹਿਤਾ ਵੀ ਨਾ ਰਸਵਰਟ ਹੋਈ ਹੈ ਉੱਥੇ ਉੱਥੇ ਮੈਂ ਤਾਂ ਇਹ ਕਹਿੰਨਾ ਵੀ ਤੁਸੀਂ ਉਹਦੇ ਕੈਂਪ ਵਗੈਰਾ ਡਰ ਦਾ ਡੈਸ਼ ਕੈਮ ਲਵਾਏ ਹੋਏ ਵੀਰੇ ਹਾਂ ਅੱਕ ਕੇ ਬੰਦੇ ਨੂੰ ਕਰਨਾ ਹੀ ਪੈਂਦਾ ਕੁਛ ਨਾ ਕੁਛ ਡੈਸ਼ ਕੈਮ ਲਵਾਏ ਆ ਇਨਰ ਆਊਟਸਾਈਡ ਦੋਨੇ ਪਾਸੇ ਕੱਲ ਨੂੰ ਕੋਈ ਵੀ ਕੁਝ ਕਹਿ ਸਕਦਾ ਵਾ ਸਾਡੇ ਕੋ ਸਾਡੇ ਕੋ ਵੀ ਆਪਣਾ ਪ੍ਰੂਫ ਹੋਣਾ ਚਾਹੀਦਾ ਅਟਲੀ ਕੰਪਨੀ ਨਹੀਂ ਸੁਣੂਗੀ ਘਟੋਗੜ ਪ੍ਰਸ਼ਾਸਨ ਦਾ ਸੁਣੂਗਾ ਹੀ ਪ੍ਰਸ਼ਾਸਨ ਨੂੰ ਤਾਂ ਸ਼ੋਅ ਕਰ ਸਕਦੇ ਆ ਕਸਟਮਰ ਕੁਛ ਵੀ ਕਹ ਦੇ ਦੂਜੀ ਗੱਲ ਇਹ ਵੀ ਕੱਲ ਨੂੰ ਕਸਟਮਰ ਸਾਡੀਆਂ yellow plates cars ਨੇ ਹਾਂ ਕਸਟਮਰ ਕੋਈ ਕਿਸੇ ਕੋ ਨਸ਼ਾ ਹੋਵੇ ਸਾਨੂੰ ਅਸੀਂ ਕਿਸੇ ਦਾ ਬੈਗ ਤਾਂ ਚੈੱਕ ਨਹੀਂ ਕਰ ਸਕਦੇ ਉਸ ਤੋਂ ਬਾਅਦ ਸਾਨੂੰ ਆਪਣੀ ਸੇਫਟੀ ਤੇ ਜ਼ਰੂਰੀ ਆ ਡੈਸ਼ ਕੈਮ ਜ਼ਰੂਰੀ ਨੇ ਹਾਂ ਉਹ ਵੀ ਆਪਣੀ ਫੈਸਿਲਿਟੀ ਲਈ ਅਸੀਂ ਲਵਾਏ ਹੋਏ ਨੇ ਤੁਸੀਂ ਇਹ ਕੋਈ ਦੱਸ ਦੇ ਵੀ ਪਏ ਸੀ ਕਿ ਵੀ ਕਿਤੇ ਆਊਟਰ ਸਟੇਟ ਮਤਲਬ ਇਥੋਂ ਬਾਹਰ ਜੇ ਕਿਤੇ ਗਏ ਸੀ ਤੁਸੀਂ ਤੇ ਕੁਈ ਪੰਗਾ ਪਿਆ ਸੀਗਾ ਉਹ yellow plate ਕਰਕੇ ਤੁਹਾਡਾ ਬਚਾ ਹੋਇਆ ਸੀ ਹਾਂ ਮੈਂ ਉਹ ਤੁਹਾਨੂੰ ਦੱਸਦਾ ਸੀਗਾ ਵੀ ਮੇਰੀ ਗੱਡੀ ਗਈ ਸੀਗੀ ਨੌਇਡਾ ਓਕੇ ਮੇਰੇ ਨਾਲ ਕਸਟਮਰ ਸੀਗਾ ਚਲੋ ਕਾਫੀ ਭਰੋਸੇ ਵਾਲੇ ਸੀਗੇ ਕਾਫੀ ਟਾਈਮ ਤੋਂ ਜਾ ਰਹੇ ਸੀਗੇ ਹੁਣ ਬਾਅਦੋਂ ਬੰਦੇ ਨੇ ਮਨਚ ਕੀ ਆ ਜੇ ਆਪਾਂ ਕੁਝ ਕਹਿ ਨਹੀਂ ਸਕਦੇ ਉਹ ਬੰਦੇ ਨੇ ਫੇਕ ਸੀਬੀਆਈ ਅਫੀਸਰ ਬਣ ਕੇ ਹਾਂ ਕਿਸੇ ਦੀ ਸ਼ਾਪ ਤੇ ਜਾਂ ਕਿਸੇ ਦੇ ਆਫਿਸ ਤੇ ਰੇਡ ਮਾਰੀ ਉੱਥੋਂ ਨੇ ਉੱਥੋਂ ਪੈਸੇ ਲਏ ਜਾਂ 골ਡ ਲਿਆ ਮੈਨੂੰ ਨਹੀਂ ਪਤਾ ਕੀ ਹੋਇਆ ਮੇਰਾ ਡਰਾਈਵਰ ਗਿਆ ਸੀਗਾ ਉਦੋਂ ਓਕੇ ਤੇ ਵਾਪਸੀ ਵੇਲੇ ਤੁਸੀਂ ਇਹ ਮੰਨ ਕੇ ਚੱਲੋ ਵੀ ਮੇਬੀ ਦਿੱਲੀ ਆਊਟਰ ਕਰਦੇ ਹੀ ਕਰਨਾਲ ਕਰਨਾਲ ਬਾਈਪਾਸ ਦੇ ਸਮਥਿੰਗ ਨੇੜੇ ਤੇਰੇ ਉਹਨਾਂ ਨੂੰ ਰੋਕ ਲਿਆ ਗਿਆ। ਸ਼ੱਕ ਹੋਇਆ ਪੁਲਿਸ ਦੀ ਟੀਮ ਬਲੋਂ ਰੋਕ ਲਿਆ ਗਿਆ ਹਨਾ। ਉਦੋਂ ਫੜਿਆ ਗਿਆ। ਤੇ ਮੇਰੀ ਸਿਰਫ yellow plate ਹੋਣ ਕਰਕੇ ਕਾਰ ਤੇ ਡਰਾਈਵਰ ਦੋਨੇ ਸੇਫ ਰਹੇ। ਜੇ ਮੇਰੀ ਪ੍ਰਾਈਵੇਟ ਕਾਰ ਹੁੰਦੀ ਤਾਂ ਡੈਫੀਨੇਟਲੀ ਇਹੀ ਅਲੀਗੇਸ਼ਨ ਲੱਗਣਾ ਸੀਗਾ ਵੀ ਇਹ ਬੰਦਾ ਸਾਡਾ ਨਾਮ ਮਿਲ ਰਲਿਆ ਹੋਇਆ ਹੈ। ਯੈਲੋ ਪਲੇਟ ਦਾ ਫਾਇਦਾ ਵੀ ਹੈਗਾ ਵੀਰੇ ਕਈ ਜਿਹੜੇ ਚਟੀਆਂ ਕਰਕੇ ਚਲਾਈ ਜਾਂਦੇ ਆ ਆਪਣਾ ਜਦੋਂ ਫਸ ਗਏ ਵੀਰੇ ਆਪਣਾ ਨੁਕਸਾਨ ਆ ਸਿਰਫ ਆਪਾਂ ਟੈਕਸ ਬਚਾ ਰਹੇ ਆ ਹੁਣ ਦਿੱਲੀ ਜਾਂਦੇ ਆ 100 ਰੁਪਏ ਟੈਕਸ ਲੱਗਦਾ ਹਰਿਆਣਾ ਦਾ 100 ਲੱਗਦਾ ਉਹ ਟੈਕਸ ਬਚਾਉਣ ਦੀ ਖਾਤਰ ਅਸੀਂ ਪ੍ਰਾਈਵੇਟ ਚਲਾ ਲੈਂਦੇ ਆ ਵੀ ਸਾਨੂੰ ਟੈਕਸ ਨਾ ਬੇ ਕਰਨੇ ਪੈਣ ਉਹਨਾਂ ਹੀ ਅਸੀਂ ਕਸਟਮਰ ਨਾਲ ਕਰ ਟ੍ਰੇਡ ਕਰ ਲੈਂਦੇ ਆ ਫਾਇਦਾ ਕੀ ਹੁੰਦਾ ਕੁਝ ਤੇ ਫਿਰ ਜਿਹੜੇ ਚੰਡੀਗੜ੍ਹ ਦੇ ਵਿੱਚ ਸਟੂਡੈਂਟਸ ਆ ਹੋਰ ਪਾਰਟ ਟਾਈਮ ਜੌਬ ਕਰਦੇ ਆ ਉਹਨਾਂ ਕੋਲ ਪੀਲੀ ਪਲੇਟ ਤਾਂ ਹੈ ਹੀ ਨਹੀਂ ਕਰੀ ਜਿਹਾ ਚਲਾਈ ਜਾਂਦੇ ਆ ਜੇ ਉਹ ਆਪਣੀਆਂ ਗੱਡੀਆਂ ਯੈਲੋ ਤੇ ਚਲਾ ਟੈਕਸੀ ਯੂਨੀਅਨ ਵਾਲੇ ਜਿਹੜੇ ਕੁਝ ਕੰਮ ਕਰ ਰਹੇ ਨੇ ਉਹ ਪ੍ਰਾਈਵੇਟ ਗੱਡੀਆਂ ਨੂੰ ਫੜਦੇ ਨੇ ਉਹਦਾ 20000 ਰੁਪਏ ਦੇ 30000 ਰੁਪਏ ਦੇ ਚਲਾਨ ਵੀ ਹੁੰਦੇ ਨੇ ਪ੍ਰਸ਼ਾਸਨ ਨੇ ਮਨਾ ਕੀਤਾ ਹੈ ਵੀ ਤੁਸੀਂ yellow yellow ਕਾਰ ਤੋਂ ਬਿਨਾਂ ਟੈਕਸੀ ਨਹੀਂ ਚਲਾਉਣੀ ਓਕੇ ਇਹ ਜ਼ਰੂਰੀ ਹੈ ਵੀਰੇ yellow ਦੇ ਵਿੱਚ ਹੀ ਚਲਾਓ ਆਪਣੀ ਸੇਫਟੀ ਆਪਣੇ ਹੱਥ ਆ ਹੁਣ ਐਪ ਚੱਲਦੀ ਹੈ ਇੱਕ in driver ਮੈਨੂੰ ਬਿਲਕੁਲ ਸੇਫ ਨਹੀਂ ਮੰਨਦਾ ਕਿਉਂ ਨਹੀਂ ਉਹ ਤੁਸੀਂ ਬੁਕਿੰਗ ਕਰ ਲੋਗੇ ਕੋਈ ਤੁਹਾਡੇ ਕੋਲ GPS ਤੁਹਾਡੇ ਕੋਲ ਸਿਰਫ ਕਸਟਮਰ ਦਾ ਨੰਬਰ ਕਸਟਮਰ ਕੋ ਤੁਹਾਡਾ ਨੰਬਰ ਆ ਜਾਣਾ ਕੋਈ ਇਸ ਜੀਪੀਐਸ ਟ੍ਰਾਂਜੈਕਸ਼ਨ ਨਹੀਂ ਅਟ੍ਰੈਕਸ਼ਨ ਨਹੀਂ ਹੈਗੀ ਉਹਦੀ ਕੋਈ ਉਹਦੀ ਸੁਣਵਾਈ ਨਹੀਂ ਹੈਗੀ ਕੋਈ ਉਹਦਾ ਕਸਟਮਰ ਕੇਅਰ ਸਪੋਰਟ ਨਹੀਂ ਹੈਗਾ ਕੋਈ ਉਹਦਾ ਆਫਿਸ ਨਹੀਂ ਹੈਗਾ ਓਕੇ ਤੁਸੀਂ ਕੀਤੇ Uber ਤੇ Ola ਤਾਂ ਵਰਲਡ ਵਾਈਡ ਕੰਪਨੀਆਂ ਨੇ ਆਪਾਂ ਕਹਿ ਸਕਦੇ ਹਾਂ ਵੀ ਉਹ ਕੰਮ ਕਰ ਰਹੀਆਂ ਨੇ ਇਸ ਪਲੇਟਫਾਰਮ ਤੇ InDriver ਤੇ ਕੋਈ ਸੁਣਵਾਈ ਨਹੀਂ ਹੈਗੀ ਕਿੰਨੇ ਕੇਸ ਤੁਸੀਂ ਦੇਖੇ ਵੀ ਹੁਣ InDriver ਤੋਂ ਬੁੱਕ ਹੋਈਆਂ ਰਾਈਡਰਸ ਨੇ ਕੀਤੀਆਂ ਟੈਕਸੀ ਵਾਲੇ ਡਰਾਈਵਰ ਲੁੱਟੇ ਗਏ ਗੱਡੀਆਂ ਖੋਈਆਂ ਗਈਆਂ ਤੇ ਕਿਸੇ ਕਈਆਂ ਡਰਾਈਵਰਾਂ ਨੇ ਵੀ ਕੁੜੀਆਂ ਦੇ ਰੇਪ ਹੋਏ ਆ ਮਾਰ ਕੇ ਸੁੱਟਦੇ ਕਸਟਮਰ ਐਵੀ ਚੀਜ਼ਾਂ ਹੁੰਦੀਆਂ ਨੇ ਆਪਾਂ ਸਿਰਫ ਇੱਕ ਸਿਰਫ ਰੇਟ ਘੱਟ ਦੀ ਖਾਤਰ ਇਹ ਹੁਣ ਬਲਾਬਲਾ ਵੀ ਚਲਾਉਂਦੇ ਆ ਲੋਕੀ ਪ੍ਰਾਈਵੇਟ ਚਲਾਈ ਜਾਂਦੇ ਆ ਬਲਾਬਲਾ ਤੇ ਕੋਈ EMPLOYE ਜਾਂਦਾ ਇੱਥੋਂ ਕਿਸੇ ਨੇ ਬਠਿੰਡੇ ਜਾ ਕੇ ਜੌਬ ਕਰਨੀ ਆ ਬਠਿੰਡੇ ਤੋਂ ਲੁਧਿਆਣਾ ਹੁੰਦਾ ਉਹ ਬਲਾਬਲਾ ਚ ਪਾ ਦਿੰਦਾ ਵੀ ਮੈਂ ਆਪਣੀ ਗੱਡੀ ਲੈ ਕੇ ਜਾ ਰਿਹਾ ਬਲਾਬਲਾ ਐਪ ਹੈ ਕੋਈ ਬਲਾਬਲਾ ਵੀ ਐਪ ਹੈ ਇੱਕ ਉਹਦੇ ਚ ਵੀ ਇਦਾਂ ਤੁਸੀਂ ਬਠਿੰਡੇ ਤੋਂ ਇੱਥੇ ਆਉਣਾ ਤੁਸੀਂ ਰਿਕੁਐਸਟ ਪਾ ਦੇਣੀ ਆ ਬਲਾਬਲਾ ਚ ਕਿਸੇ ਨੇ ਹੋਰ ਨੇ ਦੇਖ ਲਈ ਵੀ ਮੈਂ ਵੀ ਉੱਥੇ ਜਾਣਾ ਵਾ ਤਾਂ ਤੁਸੀਂ ਅਣਜਾਣ ਬੰਦੇ ਨੂੰ ਮਿਲ ਗਏ ਤਾਂ ਉਹ ਰਾਸਤੇ 'ਚ ਤਾਂ ਨਾ ਕੁਝ ਵੀ ਕਰ ਲੈ ਤੁਸੀਂ ਕਿੱਥੇ ਅਪਰੋਚ ਚੋਦੇ ਵਿੱਚ ਕੋਈ ਵੀ ਜਿਵੇਂ ਬਾਕੀ ਹੈ ਕੋਈ ਸੁਣਾਈ ਨਹੀਂ ਹੈ ਕੋਈ ਸੁਣਵਾਈ ਨਹੀਂ ਹੈ ਪ੍ਰਸ਼ਾਸਨ ਵੀ ਸचेत ਕਰਦਾ ਇਸ ਚੀਜ਼ ਲਈ ਵੀ ਇਹ ਚੀਜ਼ਾਂ ਮਗਰ ਨਾ ਜਾਓ ਆਪਣਾ 2-4000 ਬਚਾਉਣ ਦੀ ਖਾਤਰ ਆਪਣੀ ਜਾਨ ਖਤਰੇ 'ਚ ਨਾ ਪਾਓ ਅੱਛਾ ਇਹ ਲੱਗਦਾ ਹੈ ਕਿ ਜਿਹੜੀਆਂ ਐਪਸ ਦੇ ਉੱਤੇ ਗੱਡੀਆਂ ਚੱਲਦੀ ਆ ਭੀ ਤੁਹਾਡੀਆਂ ਉਸ ਤੋਂ ਬਗੈਰ ਹੀ ਜੇ ਆਫਲਾਈਨ ਚ ਚਲਾਈਏ ਤਾਂ ਉਹ ਜ਼ਿਆਦਾ ਪੈਸੇ ਬਣਾਉਂਦੀ ਹੈ ਆਫਲਾਈਨ ਪੈਸੇ ਜ਼ਿਆਦਾ ਬਣਦੇ ਆ ਵੀਰੇ ਪਰ ਉਹਦੇ ਵਾਸਤੇ ਤੁਹਾਨੂੰ ਸਿਰਫ ਆਊਟਸਾਈਡ ਗਿੜੇ ਹੀ ਚਾਹੀਦੇ ਲੋਕਲ ਵਾਸਤੇ ਕੋਈ ਹੈਲ ਨਹੀਂ ਹੈ ਤੁਸੀਂ ਲੋਕਲ ਅਸੀਂ ਲੋਕਲ ਜੇ ਕੋਈ ਚਾਰਜ ਕਰਦਾ ਹੋਊਗਾ ਤਾਂ ਕੋਈ 2000 2500 ਰੁਪਿਆ ਚਾਰਜ ਕਰਦਾ ਹੋਊਗਾ ਫੁੱਲ ਡੇ ਦਾ ਹੁਣ ਜਿਹਨੇ ਇੱਥੋਂ ਲੈ ਕੇ ਮੰਨ ਲਓ ਇੱਥੋਂ ਲੈ ਕੇ ਆਲਮਗੀਰ ਸਾਹਿਬ ਜਾਣਾ ਉਹ ਡ੍ਰੌਪ ਹੀ ਕਰਨਾ ਜਸਟ ਉਹਦੇ ਵਾਸਤੇ 2000 ਦੇਣਾ ਉਹਦੇ ਵਾਸਤੇ ਵਰਤਿਤ ਨਹੀਂ ਹੈਗਾ ਹਾਂ ਲੋਕਲਸ ਵਾਸਤੇ ਕੰਪਨੀਆਂ ਬੈਸਟ ਨੇ ਬਸ ਜਿਹੜੀਆਂ ਤੁਹਾਨੂੰ ਦੋ ਚਾਰ ਚੀਜ਼ਾਂ ਦੱਸੀਆਂ ਵੀ ਇਹ ਚੀਜ਼ਾਂ ਸੁਧਰ ਜਾਣ ਟ੍ਰੈਫਿਕ ਵਾਲਾ ਤੇ ਆਊਟਰ ਦੇ ਕੰਮ ਹਨਾ ਤੇ ਇੱਕ ਮਿਨੀਮਮ ਬੇਸ ਪ੍ਰਾਈਸ ਹੋ ਜੇ ਵੀ ਮੰਨ ਲਓ ਕੋਈ ਵੀ ਰਾਈਡ ਆ ਮਿਨਿਮਮ ਚਾਹੇ 3 ਕਿਲੋਮੀਟਰ ਜਾਣੀ ਆ ਜਾਂ 4 ਜਾਣੀ ਆ ਉਹਦੇ 4 ਕਿਲੋਮੀਟਰ ਤੱਕ ਦੇ ਪੈਸੇ 100 ਰੁਪੀਸ ਲੱਗਣੇ ਹੀ ਲੱਗਣੇ ਆ ਓਕੇ ਇਹ ਮਿਨਿਮਮ ਬੇਸ ਫੀਅਰ ਹੋ ਜਾਏ ਕੋਈ ਦਿੱਕਤ ਨਹੀਂ ਆ ਲੋਕਲ ਕੰਪਨੀਆਂ ਵਧੀਆ ਕੰਮ ਕਰ ਰਹੀਆਂ ਨੇ ਜੇ ਕੋਈ ਕੰਪਨੀ ਸਾਨੂੰ ਕੰਮ ਦੇ ਰਹੀ ਆ ਵੀਰੇ ਜੇ ਉਹ 5-7% ਕਮਿਸ਼ਨ ਲੈ ਵੀ ਲਊਗੀ ਕੋਈ ਨੁਕਸਾਨ ਨਹੀਂ ਹੈਗਾ ਉਹਦਾ ਹੱਕ ਬਣਦਾ ਵੀਰੇ ਉਹ ਐਪ ਸਰਵਿਸ ਪ੍ਰੋਵਾਈਡ ਕਰ ਰਹੀ ਆ ਸਾਨੂੰ ਉਹਦੀ ਮੇਨਟੇਨੈਂਸ ਵੀ ਹੁੰਦੀ ਐਪ ਦੀ ਆਪਾਂ ਉਸ ਲੈਵਲ ਤੇ ਨਹੀਂ ਸੋਚਦੇ ਉਹ ਚੀਜ਼ਾਂ ਜ਼ਰੂਰੀ ਨੇ ਉਹਨੇ ਕਿੰਨੀ ਟੀਮ ਰੱਖੀ ਹੋਊਗੀ ਨੂੰ ਵੀ ਪਤਾ ਵੱਡੇ ਵੱਡੇ ਸਰਵਰ ਚਲਾਉਣੇ ਆ ਕਿੰਨੀ ਏਸੀ ਲੱਗਦੀ ਹੈ ਕਿੰਨਾ ਕੋਸ਼ ਲੱਗਦਾ ਹਨਾ ਤਾਂ ਚੀਜ਼ਾਂ ਜ਼ਰੂਰੀ ਆ ਅੱਛਾ ਜੇ ਤੁਹਾਡੀ ਜਾਂ ਕਿਸੇ ਨਾਲ ਕਿਸੇ ਕੰਪਨੀ ਦੀ ਗੱਲ ਕਰੀਏ ਤਾਂ ਇਸ ਟ੍ਰੈਵਲ ਕੰਪਨੀ ਦੇ ਵਿੱਚ ਟੈਕਸੀ ਕੰਪਨੀ ਦੇ ਵਿੱਚ ਸਾਲ ਦਾ ਟਰਨਓਵਰ ਕਿੰਨਾ ਮੈਕਸਿਮਮ ਹੋ ਜਾਂਦਾ